ਦਿਖ ਰਹੇ ਨੇ।
ਹਾਂਜੀ।
ਬਾਕੀ ਆਪਾਂ ਸਪੈਸ਼ਲੀ ਟੀਮ ਖੜੀ ਹੈ।
ਹਾਂਜੀ।
ਆਜੋ ਗੱਭਰੂਓ, ਆ ਟੀਮ ਤਿਆਰ ਹੈ। ਕਹੀਆਂ, ਕਹੀ ਤਾਂ ਚੱਕ ਲਿਆ ਹੁਣ, ਕਹੀਆਂ ਕੁਹੀਆਂ ਚੱਕ ਕੇ ਪੂਰੇ ਪੈਟੈਂਟ ਹੋਏ ਵੇ ਨੇ ਮੁੰਡੇ। ਆ ਬੰਦਾ ਕਹਿੰਦਾ, ਮਨਜੀਤ ਵੀਰਾ ਕਹਿੰਦਾ ਇਹਨੇ ਮੈਨੂੰ ਗੋਦੀ 'ਚ ਖੜਾਇਆ ਵਾ, ਬੰਦਾ ਬਹੁਤ ਪੁਰਾਣਾ ਹੈ।
ਹਾਂ।
ਹੁਣ ਅਸੀਂ ਕਹੀ ਦੇ ਨਾਲ ਪੱਟ ਕੇ ਹਨਾ ਸਾਰੀ ਬੇਲ ਦਿਖਾਉਨੇ ਆ ਹਨਾ, ਸਾਰੀ ਵੀ ਕਿਵੇਂ ਹਰੀ ਭਰੀ ਖੜੀ ਆ, ਕਿਉਂਕਿ ਐ ਹੁਣ ਆਪਾਂ ਖਾਲ 'ਚ ਖੜੇ ਆ, ਸਵਾਦ ਨਹੀਂ ਆਉਣਾ, ਤੇ ਤੁਹਾਨੂੰ ਪੱਟ ਕੇ ਦਿਖਾਉਨੇ ਆ।
ਦਿਖਾਵਾਂਗੇ ਆਲੂ। ਹਾਂਜੀ।
ਠੀਕ ਆ, ਲੱਗੀ ਆ ਫਿਰ ਪੱਟਣ, ਠਾਲੀਏ ਨੇਰੀ, ਆਜੋ ਕਰਾਂ ਫਿਰ।
ਹਾਂਜੀ, ਹਾਂਜੀ। ਚਲੋ ਜੀ, ਦਿਖਾ ਦਿੰਦੇ ਹਾਂਜੀ। ਹਾਂ, ਚਲੋ।
ਮਹਾਰਾਜ ਦੇਵਤਿਓ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਸੋ ਵੀਰੇ ਬੇਨਤੀ ਇਹ ਆ ਵੀ ਜਿਹੜਾ ਆਲੂਆਂ ਦੇ seed ਦਾ ਬਹੁਤ ਪੰਜਾਬ ਦੇ ਵਿੱਚ ਚੱਲਣ ਚੱਲ ਰਿਹਾ, ਤੇ ਮੈਂ ਚਾਹੁੰਦਾ ਵੀ ਆ ਕਿ ਆਲੂਆਂ ਦਾ ਜਿਹੜਾ seed ਦਾ ਕੰਮ ਆ ਉਹ ਜੋਰਾਂ ਸ਼ੋਰਾਂ ਤੇ ਹੋਵੇ, ਇਹਦੇ ਬਿਨਾਂ ਸੁਧਾਰ ਵੀ ਹੈ ਨਹੀਂ।
ਨਹੀਂ ਜੀ ਨਹੀਂ।
ਆਪਾਂ ਦੋਸ਼ ਤਾਂ ਕੰਪਨੀਆਂ ਨੂੰ ਦੇਈ ਜਾਂਦੇ ਆ, ਪਰ ਇਹ ਕੰਪਨੀਆਂ ਨੇ ਵਿੱਚੇ ਫਾਰਮਰਸ ਨੇ ਜਿਹੜਾ ਬੀਜ ਤੇ ਕੰਮ ਕਰਿਆ, ਆਪਾਂ ਕਹੀ ਜਾਂਦੇ ਸਾਰੇ ਬੀਜ ਦਾ ਕੰਮ ਕਰਨ ਲੱਗ ਗਏ। ਵੀਰੇ ਬੀਜ ਬਿਨਾਂ ਆਲੂ ਹੈ ਨਹੀਂਗਾ, ਇਹ ਬੀਜ ਮਜਬੂਰੀ ਆ, ਪੰਜਾਬ ਦੀ ਤਾਂ ਘੱਟ ਆ, ਇੱਧਰ ਵੈਸਟ ਬੰਗਾਲ ਹੋਰ ਸਟੇਟਾਂ 'ਚ ਇੱਕ ਸਾਲ ਇੱਕ ਲਾਉਂਦਾ, ਨਾਲ ਦੀ ਨਾਲੇ ਵਾਇਰਸ ਆ ਜਾਂਦਾ। ਸੋ ਮੇਰਾ ਵੀਰ ਮਾੜਾ ਜਿਹਾ ਪਾਓ ਜੀ ਚਾਨਣਾ, ਕੀ ਅੱਜ ਬੀਜ ਦਾ?
ਬੀਜ ਆਪਣੇ ਕੋਲ ਨਾ ਵੀਰ ਜੀ, ਆਪਾਂ ਨੇ ਪਿੱਛੇ ਦੂਈ ਸਟੇਜ ਦਾ seed ਲਿਆ ਸੀਗਾ।
ਆਹ ਵਾਲਾ ਜਿਹੜਾ ਆਪਣਾ ਖੇਤ 'ਚ ਖੜਾ, ਹਾਂਜੀ
ਇਹ ਵਾਲਾ ਜਿਹੜਾ ਖੇਤ ਨੇ ਆਪਣੇ ਸਾਰੇ, ਆਪਣੇ ਕੋਲ 35 ਤੋਂ ਲੈ ਕੇ 40 ਏਕੜ ਦੇ ਵਿੱਚ ਆਪਣੇ ਕੋਲ ਮਤਲਬ ਕਿ jyoti ਦਾ seed ਹੈ, ਜੋ ਕਿ ਦੂਈ ਜਨਰੇਸ਼ਨ ਦੇ ਵਿੱਚ ਆਪਾਂ ਲਿਆ ਸੀਗਾ ਤੇ ਉਹ ਤੋਂ ਆਪਾਂ ਨੇ seed ਤਿਆਰ ਕਰਕੇ ਐਤਕੀ 30 ਵਾਰ ਲੱਗਿਆ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜੇ ਕਿਸੇ ਮੇਰੇ ਵੀਰ ਨੇ, ਚਾਹੇ ਕੋਈ ਗੁਜਰਾਤ ਦਾ, ਚਾਹੇ ਕੋਈ ਵੈਸਟ ਬੰਗਾਲ ਦਾ, ਚਾਹੇ ਕੋਈ ਐਮਪੀ ਦਾ, ਚਾਹੇ ਕੋਈ ਮਹਾਰਾਸ਼ਟਰ ਦਾ, ਚਾਹੇ ਕੋਈ ਬਿਹਾਰ ਦਾ, ਚਾਹੇ ਕੋਈ ਯੂਪੀ ਦਾ, ਚਾਹੇ ਕੋਈ ਹਰਿਆਣੇ ਦਾ, ਕੋਈ ਪੰਜਾਬ ਦਾ, ਜਿਹਨੇ ਮੇਰੇ ਵੀਰ ਨੇ seed jyoti ਦਾ ਆਪਾਂ ਤੋਂ ਲੈਣਾ ਹੋਵੇ, ਫੁੱਲ ਗਰੰਟਡ, ਠੀਕ ਹੈ।
ਹਾਂਜੀ।
ਤੇ ਆਪਾਂ seed ਆਪਦੇ ਵੱਲੋਂ ਪੂਰੀ 100% ਖੇਤਾਂ ਦੇ ਵਿੱਚ ਪੂਰਾ ਜ਼ੋਰ ਮਾਰਿਆ ਵਾ ਤੇ ਪੂਰਾ seed ਦੇ ਵਿੱਚ ਦਮ ਹੈ, ਜੋ ਕਿ ਆਪਾਂ ਆਪਣੇ ਕੋਲ ਉਪਲਬਧ ਹੈ। ਜੇ ਕਿਸੇ ਮੇਰੇ ਵੀਰ ਨੂੰ, ਚਾਹੇ ਕੋਈ ਕਿਸਾਨ ਐਮਪੀ ਦਾ, ਚਾਹੇ ਗੁਜਰਾਤ ਦਾ, ਕਿਤੇ ਦਾ ਵੀ ਹੈ, ਤਾਂ ਉਹ ਆ ਕੇ ਆਪਣੇ ਨਾਲ ਸੰਪਰਕ ਕਰ ਸਕਦਾ ਤੇ ਆਪਾਂ ਪੂਰਾ 100% ਦੇਵਾਂਗੇ ਆਪਣੇ ਖੇਤਾਂ ਵੱਲੋਂ।
ਵੀਰੇ ਜਿਹੜੀ ਰੋਗਿੰਗ ਜੀ ਕਹਿੰਦੇ ਨੇ ਉਹ ਕਰਾਈ ਵੀ ਹੈ ਇਹਦੀ?
ਮਤਲਬ ਕਿ ਹਾਂਜੀ, ਰੌਗਿੰਗ ਹੋਈ ਵੀ ਆ ਵੀਰ ਜੀ ਪੂਰੀ ਦੋ ਵਾਰ ਕਰਵਾਤੀ ਸੀਗੀ, ਇੱਕ ਵਾਰ ਪਹਿਲਾਂ ਛੋਟੇ ਦਾ, ਫਿਰ ਉੱਪਰੋਂ ਮਾੜਾ ਮੋਟਾ ਕਿਤੇ ਫੇਰ ਸੀਗਾ, ਉਹ ਵੈਸੇ ਹੈ ਤਾਂ ਹੈ ਨਹੀਂ ਸੀਗਾ ਕੋਈ।
ਕਈ ਵਾਰ ਕਰਾ? ਜਿਹੜਾ ਆਪਾਂ ਬੀਜ ਪਿੱਛੋਂ ਇਹ ਲਿਆ, ਇਹ ਕਿਹੜੀ ਸਟੇਜ ਦਾ ਆਪਾਂ ਬੀਜ ਲਿਆ ਸੀ?
ਦੂਈ ਸਟੇਜ ਦਾ ਲਿਆ ਸੀਗਾ ਜੀ।
ਵੀਰੇ ਦੇਖੋ ਦੂਜੀ ਸਟੇਜ ਦਾ ਬੀਜ ਲਿਆ ਸੀ, ਤੀਜੀ ਦਾ ਬਾਈ ਦੇ ਖੇਤ 'ਚ ਖੜਾ, ਜਦੋਂ ਅਗਲੇ ਦੇ ਖੇਤ 'ਚ ਜਾਣਾ ਉਹ ਚੌਥੀ ਦਾ ਹੋ ਜਾਣਾ, ਜਿਹੜੀ ਉਹਦੀ ਬਜਾਂਦ ਹੋਊਗੀ।
ਹਾਂਜੀ ਹਾਂ, ਜਾ ਕੇ ਚੌਥੀ ਵਾਰ ਲੱਗਣਾ ਜੀ ਇਹਨੇ।
Jyoti ਵੈਰਾਈਟੀ ਆ ਇਹ। ਗੱਲ ਇਹ ਆ ਵੀ ਕੋਈ ਝੂਠ ਤੂਫਾਨ ਨਹੀਂ ਵੱਢਾਂਗੇ, ਕੋਈ ਸਵਾਹ ਸ਼ੱਕਰ ਗੱਲਾਂ ਨਹੀਂ ਕਰਾਂਗੇ, ਜਿੰਨੀ ਗੱਲ ਹੋਊਗੀ ਗੱਲ ਕਹਿ ਕੇ ਦੇ ਦਾਂਗੇ, ਹਨਾ।
ਹਾਂਜੀ।
ਤੇ ਅਗਲੀ ਗੱਲ ਆ ਵੀ jyoti ਇਹ ਵੈਰਾਈਟੀ ਆ, ਰੀਜ਼ਨੇਬਲ ਰੇਟ ਤੇ ਦਵਾਂਗੇ, ਕਿਉਂਕਿ ਵੀਰੇ ਬਿਜ਼ਨਸ ਪਤਾ ਕੀ ਚੱਲਦਾ ਹੁਣ, ਜਿਨ੍ਹਾਂ ਦੇ ਲਿੰਕ ਨੇ, ਚਲੋ ਮੈਂ ਨਹੀਂ ਕਿਸੇ ਨੂੰ ਮਾੜਾ ਚੰਗਾ ਕਹਿੰਦਾ, ਲਿੰਕ ਨੇ ਅਗਲੇ ਦਾ ਬਿਜ਼ਨਸ ਅਗਲੇ ਨੇ ਕਰਨਾ, ਅਸੀਂ ਵੀ ਜੇ ਹੋਵੇ ਅਸੀਂ ਵੀ ਕਰਾਂਗੇ।
ਹੁਣ ਜਿਨ੍ਹਾਂ ਦੇ ਲਿੰਕਸ ਬਣੇ ਹੋਏ ਨੇ, ਉਹ ਮੰਨ ਕੇ ਚਲੋ ਫਾਰਮਰਾਂ ਤੋਂ ਹੀ ਬੀਜ ਆ ਰਿਹਾ, ਉਹ ਫਾਰਮਰਾਂ ਤੋਂ ਲੈ ਕੇ ਚਲੋ ਆਪਣਾ ਵੀ ਦੋ ਪੈਸੇ ਕਮਾ ਲੈਂਦੇ ਨੇ। ਜੇ ਕੋਈ ਚਾਹੁੰਦਾ ਸਿੱਧਾ ਫਾਰਮਰ ਕੋਲ ਆਵੇ, ਕਿਉਂਕਿ ਆਪਾਂ ਹਰ ਵਾਰ ਇਹੀ ਰੌਲਾ ਪਾਉਂਦੇ ਆ ਨਾ ਵੀ ਆਪਾਂ retail 'ਚ ਨਹੀਂ ਹੈਗੇ। ਜਦੋਂ ਆਪਾਂ retail 'ਚ ਆ ਜਾਂਦੇ ਆ, ਆਪਣੇ ਹੀ ਲੋਕ ਆਪਣੀਆਂ ਲੱਤਾਂ ਖਿੱਚਣ ਲੱਗ ਜਾਂਦੇ ਨੇ, ਇਹ ਤਾਂ ਜੀ ਲਾਗੇ ਠੱਗੀ ਕਰਨੇ ਜੀ, ਵੀਡੀਓ ਪਾਉਂਦੇ ਨੇ।
ਹਾਂਜੀ,
ਵੀਰੇ, ਫਾਰਮਰ ਜਿੰਨਾ ਚਿਰ ਡਾਇਰੈਕਟਲੀ ਇਨਡਾਇਰੈਕਟਲੀ retail 'ਚ ਨਹੀਂ ਆਊਗਾ, ਆਪਣਾ ਪ੍ਰੋਡਕਟ ਉਹ ਸਿੱਧਾ ਉਹਦੇ ਖੇਤ 'ਚੋਂ ਨਹੀਂ ਚੱਕੂ, ਚਾਹੇ ਉਹ ਬੀਜ ਲਈ ਵੇਚੇ, ਚਾਹੇ ਉਹ ਕਿਸੇ ਖਾਦ ਖੁਰਾਕ ਲਈ ਵੇਚੇ, ਓਨਾ ਚਿਰ ਆਪਾਂ ਪੈਰਾਂ ਤੇ ਨਹੀਂ ਆਉਂਦੇ। ਸੋ ਬੇਨਤੀ ਇਹ ਆ, ਰੀਜ਼ਨੇਬਲ ਰੇਟ ਤੇ ਤੁਹਾਨੂੰ jyoti ਦਾ ਬੀਜ, ਤੀਜੀ ਇਹ ਸਟੇਜ ਆ। ਅਗਲੀ ਗੱਲ ਬੜੇ ਭਾਈ ਹੋਰ ਦੱਸ ਦੇ, ਕੀ ਕਹਿਣਾ ਚਾਹੁੰਦਾ?
ਬਸ ਇਹੀ ਆਈ ਬੇਨਤੀ ਆਪਣੀ ਤਾਂ, ਕਿਉਂ ਹੁਣ ਆਪਾਂ ਕਿਸਾਨ ਨੂੰ ਹਰ ਇੱਕ ਬੰਦਾ ਥੋੜਾ ਜਿਹਾ ਕੰਪਨੀਆਂ ਦੇ ਅਗਲਾ ਵੱਧ ਯਕੀਨ ਕਰਦਾ, ਕਿਸਾਨ ਤੇ ਘੱਟ ਕਰਦਾ। ਪਰ ਮੈਂ ਇਹੀ ਬੇਨਤੀ ਕਹਿਣਾ ਮੇਰੇ ਵੀਰੋ, ਤੁਹਾਨੂੰ ਉਹਨਾਂ ਨੂੰ ਰੇਟ 'ਚ ਵੀ ਵਾਜਬ ਦੇਵਾਂਗੇ।
ਬਿਲਕੁਲ ਬਿਲਕੁਲ,
ਕੰਪਨੀਆਂ ਇਹੀ ਬੰਗਾਲ ਵਾਲਿਆਂ ਨੂੰ, ਬਿਹਾਰ ਵਾਲਿਆਂ ਨੂੰ ਬਹੁਤ ਜ਼ਿਆਦਾ ਮਹਿੰਗਾ ਕੋਸਟ, 2-2 ਹਜ਼ਾਰ ਕੱਟਾ, 2-2 ਹਜ਼ਾਰ ਰੁਪਏ ਦੀ ਗੱਟੇ ਦਾ ਰੇਟ ਰੱਖਿਆ ਵਾ, 22-2200, 18-1800 ਨੂੰ ਦੇ ਰਹੇ ਨੇ, ਜੋ ਕਿ ਅਸੀਂ ਬਹੁਤ ਹੀ ਮਤਲਬ ਕਿ ਸੀਮਤ ਜੋ ਸਾਨੂੰ ਲੱਗੂਗਾ ਵੀ ਆਹ ਰੇਟ ਆਪਾਂ ਨੂੰ ਵਾਜਬ, ਆਹ ਰੇਟ 'ਚ ਕਿਸੇ ਨੂੰ ਜਾ ਕੇ ਕਿਉਂ ਲਾਉਣਾ ਬਹੁਤ ਔਖਾ ਸੀਡ।
ਰੀਜ਼ਨੇਬਲ ਆ ਵੀ ਆਪਾਂ ਵੀ ਯਾਰ ਦੋ ਪੈਸੇ ਕਮਾਈਏ, ਅਗਲੇ ਦੀ ਵੀ ਜੇਬ ਨਾ ਪਾਟੇ।
ਹਾਂ, ਆਪਾਂ ਵੀ ਦੋ ਪੈਸੇ ਕਮਾਈਏ ਤੇ ਅਗਲੇ ਦੀ ਵੀ ਜੇਬ ਨਾ ਪਾਟੇ ਤੇ ਅਗਲਾ ਸੀਡ ਲੈ ਸਕੇ।
ਵੀਰੇ, ਜਿਹੜੀਆਂ ਜਿਹੜੀਆਂ ਸਟੇਟਾਂ 'ਚ ਬੀਜ ਮਤਲਬ ਕਿ ਜਿਵੇਂ ਤੁਸੀਂ ਦੱਸਦੇ ਵੀ ਛੇਤੀ ਖਰਾਬ ਹੋ ਜਾਂਦਾ, ਉਹਨਾਂ ਨੂੰ ਕੋਈ ਮਾੜਾ ਸੁਨੇਹਾ ਦੇ ਦਿਓ।
ਉਹਨਾਂ ਨੂੰ ਇਹੀ ਬੇਨਤੀ ਹੈ ਵੀਰੇ, ਜੋ ਵੀ ਚਾਹੇ ਕੋਈ ਗੁਜਰਾਤ ਦਾ, ਜ਼ਿਆਦਾ jyoti ਦੀ ਡਿਮਾਂਡ ਬੰਗਾਲ 'ਚ ਰਹਿੰਦੀ ਹੈ, ਵੈਸਟ ਬੰਗਾਲ 'ਚ।
ਵੈਸਟ ਬੰਗਾਲ 'ਚ।
ਤੇ ਮੇਰੀ ਇਹੀ ਉੱਥੇ ਦੇ ਕਿਸਾਨਾਂ ਨੂੰ ਔਰ ਜੋ ਵੀ ਮੇਰੀ ਬਾਤ ਸਮਝਦੇ ਨੇ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਇੱਕ ਵਾਰ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਅਗਲੀ ਵਾਰ ਉਹ ਸਾਨੂੰ ਆਪੇ ਸੰਪਰਕ ਕਰਨਗੇ। ਸਾਡੇ ਬੀਜ ਦੇ ਵਿੱਚ ਪੂਰਾ ਦਮ ਹੈ ਤੇ ਅਸੀਂ ਕੋਈ ਝੂਠ ਤੂਫਾਨ ਨਹੀਂ, ਜੋ ਗੱਲ ਹੋਊਗੀ ਅਸੀਂ ਸੱਚਾਈ ਤੇ ਦੱਸ ਰਹੇ ਹਾਂ। ਸਾਡੇ ਹਰੇ ਭਰੇ ਖੇਤ ਨੇ, ਕੋਈ ਵਾਇਰਸ ਨਹੀਂ, ਕੋਈ ਮਤਲਬ ਕਿ ਕਿਸੇ ਤਰ੍ਹਾਂ ਦੀ ਅੱਜ ਕੱਲ੍ਹ ਕੋਈ ਵੀ ਹਰੇ ਪੂਰਾ ਟੌਪ ਦਾ ਪੂਰਾ ਖੇਤ ਤੇਰੇ ਸਾਹਮਣੇ ਹੀ ਆ ਬਾਈ, ਪੂਰੇ ਟੌਪ ਦੇ ਇਦਾਂ ਹੀ ਲਹਿਰਾਉਂਦੇ ਸਿਹਤ।
ਨਾ ਕੋਈ ਗੱਲ ਨਹੀਂ, ਆਹ ਖੇਤ ਦਿਖ ਰਹੇ ਨੇ, ਬਾਕੀ ਆਪਾਂ ਸਪੈਸ਼ਲੀ ਟੀਮ ਖੜੀ ਐ।
ਹਾਂਜੀ ਹਾਂਜੀ।
ਆਜੋ ਗੱਭਰੂਓ, ਆ ਟੀਮ ਤਿਆਰ ਐ। ਕਹੀਆਂ ਕਹੀ ਤਾਂ ਚੱਕ ਲਿਆ ਹੁਣ, ਕਹੀਆਂ ਕੁਹੀਆਂ ਚੱਕ ਕੇ ਪੂਰੇ ਪੈਟੈਂਟ ਹੋਏ ਵੇ ਨੇ ਮੁੰਡੇ। ਆ ਬੰਦਾ ਕਹਿੰਦਾ, ਮਨਜੀਤ ਵੀਰਾ ਕਹਿੰਦਾ ਇਹਨੇ ਮੈਨੂੰ ਗੋਦੀ 'ਚ ਖੜਾਇਆ ਵਾ, ਬੰਦਾ ਬਹੁਤ ਪੁਰਾਣਾ।
ਹਾਂ,
ਹੁਣ ਅਸੀਂ ਕਹੀ ਦੇ ਨਾਲ ਪੱਟ ਕੇ ਹਨਾ ਸਾਰੀ ਬੇਲ ਦਿਖਾਉਨੇ ਆ ਹਨਾ, ਸਾਰੀ ਵੀ ਕਿਵੇਂ ਹਰੀ ਭਰੀ ਖੜੀ ਆ, ਕਿਉਂਕਿ ਐ ਹੁਣ ਆਪਾਂ ਖਾਲ 'ਚ ਖੜੇ ਆ, ਸਵਾਦ ਨਹੀਂ ਆਉਣਾ, ਤੇ ਤੁਹਾਨੂੰ ਪੱਟ ਕੇ ਦਿਖਾਉਨੇ ਆ।
ਦਿਖਾਵਾਂਗੇ ਆਲੂ। ਹਾਂਜੀ।
ਠੀਕ ਆ, ਲੱਗੀ ਆ ਫਿਰ ਪੱਟਣ ਠਾਲੀਏ ਨੇਰੀ।
ਹਾਂਜੀ ਹਾਂਜੀ। ਦਿਖਾਵਾਂਗੇ, ਦਿਖਾਵਾਂਗੇ। ਹਾਂਜੀ।
ਆਜੋ ਕਰਾਂ ਫਿਰ। Jyoti ਵੈਰਾਈਟੀ ਆ ਤੇ ਟੀਮ ਪਹੁੰਚ ਚੁੱਕੀ ਆ ਤੇ ਤੁਹਾਨੂੰ ਪੱਟ ਕੇ ਦਿਖਾਉਨੇ ਆ ਹੁਣ।
ਨਾਵਲ ਪ੍ਰਮੋਦ ਪ੍ਰਮੋਦ।
ਲੈ ਵੀ ਸੋਹਣਿਆ, ਇਹ ਪੂਰਾ ਸਾਫ ਸੁਥਰਾ ਆਲੂ ਆ, ਬੇਲ ਐਨ ਦੇਖ ਲਓ, ਟੋਟਲੀ ਹਰੀ ਕਚੂਰ ਖੜੀ ਆ, ਕੋਈ ਕੂੜਾ ਕਬਾੜ ਨਹੀਂ, ਮਤਲਬ ਸਾਫ ਸੁਥਰਾ ਹੀ ਕੰਮ ਕਰਦਾ ਬਾਈ ਸਾਡਾ ਪੂਰਾ। ਇਹ ਲਓ ਜੀ, ਆਹਾ ਹਾ ਹਾ ਹਾ, ਬੜੇ ਵਾਲੇ, ਇਹ ਤਾਂ ਐਪਲਾਂ ਵਰਗੇ ਹੀ ਨਿਕਲਦੇ ਨੇ। ਵਾਹ ਜੀ ਵਾਹ, ਕਰੋ ਜੀ ਦਰਸ਼ਨ। ਲੈ ਮਾੜਾ ਸਾਫ਼ ਜੇ ਕਰਕੇ ਨਾ ਝਾੜ ਲੈ ਕੇ ਨਾ ਮਿੱਟੀ।
ਬਹੁਤ ਟੌਪ ਦੀ ਕੁਆਲਿਟੀ ਹੈ ਵੀਰੇ, ਬਹੁਤ ਜ਼ਿਆਦਾ। ਜਿੰਨੀ ਡੂੰਘੀ ਅੱਖ ਦੇਖ, ਕਿੰਨਾ ਟੌਪ ਦਾ seed, ਬਹੁਤ ਜ਼ਿਆਦਾ ਬੈਸਟ। ਪੂਰਾ ਆਪਣੇ ਵੱਲੋਂ ਸਾਡਾ ਜ਼ੋਰ ਵੀ ਬਹੁਤ ਲੱਗਿਆ ਵਾ ਸੀਗਾ ਵੀ ਯਾਰ ਆਪਾਂ ਨੇ ਕੁਛ ਨਾ ਕੁਛ ਕਰਨ।
ਲੈ ਕਰੋ ਕੇਰਾਂ ਦਰਸ਼ਨ, ਸਾਡਾ ਥੋੜਾ ਜੁਗਾੜ ਜਿਹਾ ਤੰਗ ਕਰਨ ਲੱਗ ਗਿਆ ਸੀ। ਸਫਾਈ ਦੇਖੋ ਆਲੂ ਦੀ ਵੀਰੇ, ਇਹ ਦੇਖੋ, ਤੁਸੀਂ ਦੱਸਣਾ ਵੀ ਇਹਦਾ ਕੀ ਕੀ ਦੇਖਣ ਵਾਲਾ ਹੁੰਦਾ ਵੈਰਾਈਟੀ।
ਇਹਦਾ ਬਸ ਇਹੀ ਹੁੰਦਾ ਵੀਰੇ, ਜਿਹੜਾ ਜਿੱਦਾਂ ਨਵੀਂ ਜਨਰੇਸ਼ਨ ਹੈ, ਬਸ ਇਹਦੀ ਅੱਖ ਡੂੰਘੀ ਹੁੰਦੀ ਹੈ ਤੇ ਸਾਰਾ ਕੁਝ ਉਦਾਂ ਇਹਦੀ ਕੁਆਲਿਟੀ ਨਹੀਂ ਰਲਦੀ ਦੂਏ ਨਾਲ।
ਹੱਥ 'ਚ ਚੱਕ ਕੇ ਦਿਖਾ ਮੇਰਾ ਵੀਰ। ਹਾਂਜੀ, ਠੀਕ ਆ।
ਤੇ ਜਿੱਦਾਂ ਹੁਣ ਇਹ ਆ
ਮਤਲਬ ਫੇਰ ਵੀ ਚਲੋ ਆਪਾਂ ਫਾਰਮਰ ਨੂੰ ਜਾਣਕਾਰੀ ਵੀ ਦੇ ਦਈਏ ਵੀ ਕੀ ਦੇਖਣ ਵਾਲੀ ਚੀਜ਼ ਕੀ ਹੈ ਇਹ 'ਚ ਅਸਲੀ।
ਫਾਰਮਰ ਜਿਹੜੇ ਪੂਰੇ ਗਿਆਨ ਵਾਲੇ ਨੇ ਵੀਰੇ, ਜਿੱਦਾਂ jyoti ਨੂੰ ਤਾਂ ਉਹ ਪਛਾਣ ਹੀ ਲੈਂਦੇ ਨੇ ਵੀ jyoti ਇਦਾਂ ਦੀ ਚੀਜ਼ ਹੈ।
ਹੂੰ, ਠੀਕ ਹੈ, ਠੀਕ ਹੈ।
ਇੱਕ ਇਹ 'ਚ ਕਰੈਕਿੰਗ ਦੀ ਜ਼ਰੂਰ ਪ੍ਰੋਬਲਮ ਆਉਂਦੀ ਹੈ, ਪਰ ਆਪਣੀ ਤੁਹਾਡੀ ਕਿਰਪਾ ਨਾਲ ਦੇਖੋ ਤਿੰਨ ਸਪਰੇਹਾਂ ਵਾਰਨ ਦੀਆਂ, ਐਂਟਰਾਕੂਲ, M45 ਤੇ ਉਸ ਤੋਂ ਬਾਅਦ ਕਾਰਜ਼ਟ ਵੀ ਕੀਤਾ, ਪਰ ਅਸੀਂ ਕਿਹਾ ਵੀ ਕੋਈ ਦਿੱਕਤ ਨਾ ਆਵੇ, ਇਸ ਕਰਕੇ ਅੱਜ ਦੀ ਘੜੀ ਪ੍ਰਮਾਤਮਾ ਦੀ ਕਿਰਪਾ ਨਾਲ ਕਰੈਕਿੰਗ ਇੱਕ ਅੱਧੀ ਪਰਸੈਂਟ ਹੈ ਕਿਸੇ ਆਲੂ 'ਚ।
ਹੂੰ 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 ਹੂੰ, ਠੀਕ ਹੈ,
ਮੈਂ ਉੱਧਰ ਵੀ ਖੇਤ ਪੱਟ ਕੇ ਦੇਖ ਕੇ ਆਇਆ, ਉਹਦੇ ਦਾ ਬਿਲਕੁਲ ਆਈ ਨਹੀਂ ਆ ਖੇਤ 'ਚ ਦਾ।
ਠੀਕ ਹੈ, ਠੀਕ ਹੈ।
ਤੇ ਬਸ ਹੁਣ ਇਹਦੀਆਂ ਆਪਾਂ ਨੇ ਇੱਕ ਦੋ ਦਿਨਾਂ 'ਚ ਵੇਲਾਂ ਕੱਢ ਦੇਣੀਆਂ ਨੇ, ਬਸ ਆਪਾਂ ਜ਼ਿਆਦਾ ਬਸ ਤਿਆਰ ਆਲੂ ਖੇਤ ਆਪਣਾ ਪੂਰਾ ਪ੍ਰੋਪਰ।
ਯਾਨੀ ਕਿ ਪੂਰੀ ਪ੍ਰੋਪਰ ਵੈਰਾਈਟੀ ਆ।
ਹਾਂਜੀ, ਪੂਰਾ ਟੌਪ ਦੀ ਮਤਲਬ ਕਿ seed ਹੈ ਔਰ ਪੂਰਾ ਟੌਪ ਦੀ ਕੁਆਲਿਟੀ ਵੀ।
ਇਹਨੂੰ ਮੇਰਾ ਵੀਰ ਹੁਣ ਆਪਾਂ ਨੇ ਅੱਗੇ ਨੂੰ ਇਹਦੀ ਹੁਣ ਬੇਲ ਕਦੋਂ ਵੱਢੀ ਜਾਣੀ ਆ ਜੀ?
ਬਸ ਵੇਲ ਦੋ ਤਿੰਨ ਦਿਨਾਂ 'ਚ ਵੀਰੇ,
2-3 ਦਿਨਾਂ ਚ ਬੇਲ ਵੱਢ ਕੇ ਫਿਰ ਇਹਨੂੰ,
ਫਿਰ ਉਦੋਂ ਬਾਅਦ ਆਪਾਂ ਲੰਘਾਉਣੇ ਆ 12-13 ਦਿਨ। ਹਾਂਜੀ ਹਾਂ, ਪੱਕੇ ਜੀ, ਕੱਚਾ ਨਾ ਰਹਿ ਜੀ।
ਅੱਛਾ, ਵੀ ਇਹਦੀ ਜਿਹੜੀ ਬਿਲਕ ਆ ਉਹ ਪੱਕ ਜਾਵੇ, ਕੱਚਾ ਨਾ ਰਹਿ ਜਾਵੇ ਆਲੂ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਇੱਕ ਬੂਟੇ ਥੱਲੇ 15 ਆਲੂ ਨਿਕਲੇ ਨੇ।
15 ਆਲੂ, ਠੀਕ ਹੈ, ਬਸ ਠੀਕ ਹੈ।
ਹਾਂਜੀ, ਓਕੇ ਜੀ।
ਬਾਕੀ ਥੋੜੇ ਜਿਹੇ ਮੈਂ ਖੇਤ ਦੇ ਦਰਸ਼ਨ ਕਰਾ ਦਾਂ। ਉਰੇ ਆਪਣਾ ਕਿੰਨਾ ਥਾਂ ਵੀਰ?
ਇਹ ਆਪਣੇ 9 ਕਿੱਲਿਆਂ ਦਾ ਘੇਰਾ ਜੀ, ਐਦਾਂ ਹੀ 7-7 9-9 ਕਿੱਲਿਆਂ ਦੇ ਘੇਰੇ ਨੇ ਸਾਰੇ।
ਇਹ 9 ਕਿੱਲਿਆਂ ਦਾ ਘੇਰਾ ਬ੍ਰਦਰ। ਜਗ੍ਹਾ ਵੀ ਰੇਤਲੀ ਹੈ ਹਨਾ, ਰੇਤਲਾ ਵਾਹਣ ਆ ਜੀ, ਤੇ ਬੜੀ ਹਰੀ ਕਚੂਰ ਬੇਲ ਖੜੀ ਆ।
ਹਾਂਜੀ, ਜਗ੍ਹਾ ਰੇਤਲੀ ਹੈ।
ਆਹ ਤੁਸੀਂ, ਮੈਂ ਤੁਹਾਨੂੰ ਕਲੋਜ਼ ਅਪ ਕਰਕੇ ਦਿਖਾ ਦਿੰਦਾ ਹੈ। ਆਹ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਮਤਲਬ ਪੱਤੇ ਨੇ, ਪੂਰਾ ਹੈਲਦੀ ਕੰਮ ਆ। ਕੋਈ ਐ ਨਹੀਂ ਵੀ ਕੋਈ ਉਹ ਜਾਂ ਡਿਫਾਲਟਰ ਕੇਸ ਆ ਜਾਂ ਕੋਈ ਸੁੱਕਿਆ ਹੋਇਆ, ਰੋਗਿੰਗ ਵਗੈਰਾ ਇਹਨਾਂ ਦੀ ਕਰਾਈ ਹੋਈ ਆ। ਬਾਕੀ ਗੱਲ ਇਹ ਆ, ਤੁਸੀਂ ਆਹ ਸਾਲ ਆਓ, ਵਰਤੋ ਹਨਾ, ਜਿੰਨੀ ਜਿੰਨੀ ਲੋੜ ਆ ਤੁਹਾਨੂੰ ਲੈ ਕੇ ਜਾਓ। ਅੱਗੇ ਨੂੰ ਤੁਸੀਂ ਵਰਤੋਗੇ ਤੁਹਾਨੂੰ ਵੈਰਾਈਟੀ ਪਤਾ ਲੱਗ ਜੂ। ਕਿਉਂ ਜੀ?
ਹਾਂਜੀ ਹਾਂਜੀ,
ਮੇਰਾ ਤਾਂ ਇਹੀ ਆ ਕਿ ਜਿਹੜਾ ਫਾਰਮਰ ਆ ਉਹ retail ਆਪਣੇ ਖੇਤ ਤੋਂ ਕਰੇ। ਬੇਲੋੜਾ ਆਪਾਂ ਆਪਣੇ ਹੀ ਬੰਦਿਆਂ ਦਾ ਵਿਰੋਧ ਕਰੀ ਜਾਂਦੇ, ਉਹ ਮਾੜੀ ਗੱਲ ਆ। ਚਾਹੇ ਕੋਈ ਵੀ ਆ, ਮੈਂ ਕਹਿੰਦਾ ਕੋਈ ਵੀ ਆ ਆਪਣਾ ਜਿਹਦੇ ਕੋਲ ਚੀਜ਼ ਕੋਈ ਹੈਗੀ ਆ ਉਹ ਵੇਚੇ ਯਾਰ, ਇੱਥੇ ਕਿਹੜਾ ਕੋਈ ਰੋਕ ਟੋਕ ਆ, ਇਹ ਆਪਾਂ ਆਜ਼ਾਦ ਕੰਟਰੀ 'ਚ ਰਹਿੰਦੇ ਆ ਨਹੀਂ। ਸੋ ਮੇਰਾ ਖਿਆਲ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਅੱਜ ਲਈ ਇੰਨਾ ਹੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।